Semi desert. ਤਾਂ ਮੇਰੀ ਗੁਜ਼ਾਰਿਸ਼ ਹੈ, ਸੋ ਸੋਨੇ ਵਾਲੀਆਂ ਜ਼ਮੀਨਾਂ ਜਿਹੜੀਆਂ ਰੇਤ ਬਣ ਜਾਣਗੀਆਂ। ਮੇਰੀ ਗੁਜ਼ਾਰਿਸ਼ ਹੈ, ਉਸ ਲੜਾਈ 'ਚ ਵੀ ਅਸੀਂ ਤੁਹਾਡੇ ਨਾਲ, ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤਭੇਦ ਹੋਣ, ਜਿੰਨੀ ਮਰਜ਼ੀ ਲੜਾਈ ਹੋਏ, ਉਹ ਅਸੀਂ ਕਰਦੇ ਰਹਿਣਾ। ਬਟ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸੋਵਰੇਨਿਟੀ ਦੀ ਲੜਾਈ ਹੈ, ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ, ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਭਾਵੇਂ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੀ ਲੜਾਈ ਹੋਏ, ਭਾਵੇਂ ਤੁਸੀਂ ਵੇਖਿਆ ਸਾਡੇ ਆੜ੍ਹਤੀਆਂ ਨੂੰ ਤੇ ਸਾਡੇ ਮੰਡੀਕਰਨ ਬੋਰਡ ਨੂੰ ਜਿਹੜੀ ਕਮਿਸ਼ਨ ਮਿਲਦੀ ਸੀ ਉਹ ਘਟਾ ਦਿੱਤੀ ਗਈ। ਉਹਦਾ ਮਤਲਬ ਹੀ ਹੈ ਕਿ ਪੰਜਾਬ ਨੂੰ ਇਕਨੋਮਿਕਲੀ ਸਟ੍ਰੈਸ ਰੱਖੋ, ਇਹਨਾਂ ਦੀ ਆਮਦਨ ਦੇ ਜ਼ਰੀਏ ਰੋਕੋ। ਬਾਰਡਰ ਸਾਡੇ ਦਸਾਂ ਸਾਲਾਂ ਦੇ ਆਲਰੇਡੀ ਬੰਦ ਨੇ। ਇਹਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਔਨ, ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ, ਇੱਕੋ ਹੀ ਐ ਸੀ, ਉਹ ਵੀ ਬੰਦ ਜੀ। ਸਾਰਿਆਂ ਨੂੰ ਪਹਿਲੇ ਬੰਦ ਹੁੰਦਾ, ਰੌਲਾ ਕਿਤੇ ਪੈਂਦਾ, ਬੰਦ ਪੰਜਾਬ ਹੋ ਜਾਂਦਾ। ਤੋ ਮੈਂ ਮੰਤਰੀ ਜੀ ਇਸ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਤੁਹਾਨੂੰ ਯਕੀਨ ਦਿਵਾਉਣਾ, ਜੋ ਵੀ ਪਾਸਟ ਹੋਇਆ, forget about the past, let think about the future. ਅਸੀਂ ਤੁਹਾਡੇ ਨਾਲ ਆ। ਪੰਜਾਬੀਆਂ ਨੂੰ ਕੋਈ ਵੀ, ਜੇ ਪੰਜਾਬੀ ਜਗਤ ਸਾਰਾ ਇੱਕ ਮੁੱਠ ਹੋਇਆ, ਕਿਸੇ ਦੀ ਤਾਕਤ ਨਹੀਂ। ਇਹ ਸਾਡੀ ਵੰਡ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ। ਜੇ ਅੱਜ ਖਾਲਸਾ ਰਾਜ ਹੈ ਨਹੀਂ, ਉਹ ਕਿਉਂਕਿ ਯੂਨਿਟੀ ਹੈ ਨਹੀਂ ਸੀ। ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ, we have to fight as one. ਆਪਣੀ ਲੜਾਈ ਆਪਾਂ ਲੜਦੇ ਰਹਾਂਗੇ, ਉਹ ਇੱਕ ਸਿਆਸੀ ਲੜਾਈ, ਇਹ ਪੰਜਾਬ ਦੀ ਲੜਾਈ, ਆਪਣੀ ਆਉਣ ਵਾਲੀ ਜਨਰੇਸ਼ਨ ਦੀ ਲੜਾਈ, ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ, ਉਹਦੇ ਵਿੱਚ ਸਾਨੂੰ ਇੱਕ ਇਕਜੁੱਟ ਹੋ ਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਮਿਹਣੇ ਕਮੇਣਿਆਂ 'ਚ ਆਪਾਂ ਪਈਏ ਨਾ। Let us forget about the past, think of the future. ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, as leader of the opposition, we stand by you. ਤੁਹਾਡੇ ਹਰ ਕਦਮ ਨਾਲ ਕਦਮ, ਮੋਢੇ ਨਾਲ ਮੋਢਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਜੈ ਹਿੰਦ, ਜੈ ਭਾਰਤ। Thank you. Semi desert. ਤਾਂ ਮੇਰੀ ਗੁਜ਼ਾਰਿਸ਼ ਹੈ, ਸੋ ਸੋਨੇ ਵਾਲੀਆਂ ਜ਼ਮੀਨਾਂ ਜਿਹੜੀਆਂ ਰੇਤ ਬਣ ਜਾਣਗੀਆਂ। ਮੇਰੀ ਗੁਜ਼ਾਰਿਸ਼ ਹੈ, ਉਸ ਲੜਾਈ 'ਚ ਵੀ ਅਸੀਂ ਤੁਹਾਡੇ ਨਾਲ, ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤਭੇਦ ਹੋਣ, ਜਿੰਨੀ ਮਰਜ਼ੀ ਲੜਾਈ ਹੋਏ, ਉਹ ਅਸੀਂ ਕਰਦੇ ਰਹਿਣਾ। ਬਟ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸੋਵਰੇਨਿਟੀ ਦੀ ਲੜਾਈ ਹੈ, ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ, ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਭਾਵੇਂ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੀ ਲੜਾਈ ਹੋਏ, ਭਾਵੇਂ ਤੁਸੀਂ ਵੇਖਿਆ ਸਾਡੇ ਆੜ੍ਹਤੀਆਂ ਨੂੰ ਤੇ ਸਾਡੇ ਮੰਡੀਕਰਨ ਬੋਰਡ ਨੂੰ ਜਿਹੜੀ ਕਮਿਸ਼ਨ ਮਿਲਦੀ ਸੀ ਉਹ ਘਟਾ ਦਿੱਤੀ ਗਈ। ਉਹਦਾ ਮਤਲਬ ਹੀ ਹੈ ਕਿ ਪੰਜਾਬ ਨੂੰ ਇਕਨੋਮਿਕਲੀ ਸਟ੍ਰੈਸ ਰੱਖੋ, ਇਹਨਾਂ ਦੀ ਆਮਦਨ ਦੇ ਜ਼ਰੀਏ ਰੋਕੋ। ਬਾਰਡਰ ਸਾਡੇ ਦਸਾਂ ਸਾਲਾਂ ਦੇ ਆਲਰੇਡੀ ਬੰਦ ਨੇ। ਇਹਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਔਨ, ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ, ਇੱਕੋ ਹੀ ਐ ਸੀ, ਉਹ ਵੀ ਬੰਦ ਜੀ। ਸਾਰਿਆਂ ਨੂੰ ਪਹਿਲੇ ਬੰਦ ਹੁੰਦਾ, ਰੌਲਾ ਕਿਤੇ ਪੈਂਦਾ, ਬੰਦ ਪੰਜਾਬ ਹੋ ਜਾਂਦਾ। ਤੋ ਮੈਂ ਮੰਤਰੀ ਜੀ ਇਸ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਤੁਹਾਨੂੰ ਯਕੀਨ ਦਿਵਾਉਣਾ, ਜੋ ਵੀ ਪਾਸਟ ਹੋਇਆ, forget about the past, let think about the future. ਅਸੀਂ ਤੁਹਾਡੇ ਨਾਲ ਆ। ਪੰਜਾਬੀਆਂ ਨੂੰ ਕੋਈ ਵੀ, ਜੇ ਪੰਜਾਬੀ ਜਗਤ ਸਾਰਾ ਇੱਕ ਮੁੱਠ ਹੋਇਆ, ਕਿਸੇ ਦੀ ਤਾਕਤ ਨਹੀਂ। ਇਹ ਸਾਡੀ ਵੰਡ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ। ਜੇ ਅੱਜ ਖਾਲਸਾ ਰਾਜ ਹੈ ਨਹੀਂ, ਉਹ ਕਿਉਂਕਿ ਯੂਨਿਟੀ ਹੈ ਨਹੀਂ ਸੀ। ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ, we have to fight as one. ਆਪਣੀ ਲੜਾਈ ਆਪਾਂ ਲੜਦੇ ਰਹਾਂਗੇ, ਉਹ ਇੱਕ ਸਿਆਸੀ ਲੜਾਈ, ਇਹ ਪੰਜਾਬ ਦੀ ਲੜਾਈ, ਆਪਣੀ ਆਉਣ ਵਾਲੀ ਜਨਰੇਸ਼ਨ ਦੀ ਲੜਾਈ, ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ, ਉਹਦੇ ਵਿੱਚ ਸਾਨੂੰ ਇੱਕ ਇਕਜੁੱਟ ਹੋ ਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਮਿਹਣੇ ਕਮੇਣਿਆਂ 'ਚ ਆਪਾਂ ਪਈਏ ਨਾ। Let us forget about the past, think of the future. ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, as leader of the opposition, we stand by you. ਤੁਹਾਡੇ ਹਰ ਕਦਮ ਨਾਲ ਕਦਮ, ਮੋਢੇ ਨਾਲ ਮੋਢਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਜੈ ਹਿੰਦ, ਜੈ ਭਾਰਤ। Thank you.